ਸਾਰਿਆਂ ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਸ਼ੀਨਾ ਫਾਰਮ ਦੇ ਉੱਤੇ ਤੇ ਦੀਪੇ ਬਾਈ ਦੇ ਕੋਲੇ। ਵਪਾਰ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤੁਹਾਨੂੰ ਦੋ ਜਾਨਵਰ ਦਿਖਾਉਣੇ। ਇੱਕ ਤਾਂ ਤੁਹਾਨੂੰ ਜਰਸੀ ਵੈੜ ਦਿਖਾਉਣੀ ਹੈ ਟੌਪ ਕਲਾਸ, ਔਰ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ HF ਦੇ ਵਿੱਚ ਪੈਂਦੀ ਤਾਜੀ ਸੂਈ ਸਵਾਈ ਬਿਲਕੁਲ। ਦੋਵਾਂ ਜਾਨਵਰਾਂ ਬਾਰੇ ਡਿਟੇਲ ਜਾਣਦੇ ਆ। ਪਹਿਲਾਂ ਆਪਾਂ ਕਾਲੀ ਬਾਰੇ ਜਾਣਦੇ ਆ, ਜਰਸੀ ਆਪਾਂ 2 ਨੰਬਰ ਤੇ ਵੇਖਦੇ ਆ। ਬਾਈ ਸਤਿ ਸ਼੍ਰੀ ਅਕਾਲ ਦੀਪੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬ੍ਰਦਰ?
ਠੀਕ ਹੈ, ਵਧੀਆ ਬਾਈ।
ਸਿਹਤਾਂ ਘਰ ਪਰਿਵਾਰ ਬਾਈ?
ਹਾਂਜੀ, ਸਾਰੇ ਵਧੀਆ ਬਾਈ।
ਠੀਕ ਆ ਦੀਪੇ ਬਾਈ, ਫਿਰ ਕਾਲੀ ਗਾਂ ਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ ਵੀਰੇ?
ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਬਾਈ 15-16 ਦਿਨ ਹੋ ਗਏ ਸੂਈ ਨੂੰ।
15-16 ਦਿਨ ਹੋ ਗਏ ਸੂਈ ਨੂੰ।
ਹਾਂ।
ਕਿੰਨਾ ਦੁੱਧ ਤਿਆਰ ਆ ਵੀਰੇ ਹੁਣ?
ਬਾਈ ਇਹ ਦੁੱਧ ਐਵੇਂ ਝੂਠ ਮਾਰਨ ਜਿੰਨੇ ਮਰਜ਼ੀ ਮਰਾਈਏ, ਦੁੱਧ ਸੀ ਥੱਲੇ 16 ਕਿਲੋ।
ਹੂੰ ਹੂੰ
ਠੀਕ ਹੈ, ਇਸ ਪਾਈ ਸੀ ਮੰਡੀ।
ਹੂੰ
ਮੰਡੀ ਬਾਈ ਗਰਮੀ ਵਾਲੀ ਸੀ, ਗਾਹਕ ਨਹੀਂ ਆਏ ਤੇ ਇਹ ਮੋੜ ਲਿਆਂਦੀ।
ਠੀਕ ਹੈ ਬਾਈ।
ਥੋੜਾ ਜਿਹਾ ਉਹਦਾ ਬਾਜ਼ਾਰ ਦਾ ਦੁੱਧ ਦਾ ਸਾੜਾ ਮੰਨ ਗਈ ਹੈ।
ਮਤਲਬ ਏਖੜ ਲੱਗਾ ਸੀ।
ਕੇਰਾ ਆਈਟਮ ਹੁਣ 13-14 ਕਿਲੋ ਦੁੱਧ ਹੈਗਾ ਥੱਲੇ ਦੇ ਹੈਗਾ।
ਠੀਕ ਹੈ, ਹੁਣ 13-14 ਕਿਲੋ ਹੈਗਾ।
ਹਾਂਜੀ।
ਤੇ ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਹਾਂ, ਬਸ ਸੀਲ ਠੰਡੀ ਬਹੁਤ ਪੋਲੀ ਬਾਈ।
ਠੀਕ ਹੈ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਦਾ ਬਾਈ 50 ਤੇ 2 52,000 ਵੀ ਦੇ ਦਾਂਗੇ ਬਾਈ।
52,000 ਰੁਪਇਆ ਦੇਣ ਲੈਣ ਵਾਲਾ ਹੈ। ਇਹਦੇ ਵਿੱਚੋਂ ਕੋਈ ਮਾਨਤਾਨ ਕੱਢੀ ਬੰਨ ਤੋਰੀ ਵੀਰੇ ਮਾੜਾ ਜਿਹਾ।
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਵੀਰੇ ਮਾਨਤਾਨ। ਲਓ ਜੀ।
ਲੈ ਮਿੱਤਰੋ, ਕੱਦ ਕਾਠੀ ਵਾਲੀ ਗਾਂ ਆ ਕਰਮਾਂ ਵਾਲੀ, ਤੇ ਕੋਈ ਮਾੜੀ ਨਹੀਂ ਇੰਨੇ ਪੈਸਿਆਂ ਦੇ ਵਿੱਚ ਬਾਈ ਇਹੋ ਜਿਹੀ ਵੈੜ ਤੋਕੜ ਗੱਭਣ ਕਰਕੇ। ਫਿਰ ਮੈਂ ਕਹਿਣਾ ਹੁੰਦਾ ਵੀ ਤੋਕੜ ਗੱਭਣ ਦਾ ਮੈਂ ਤਾਂ ਦੱਸਦਾ ਹੁੰਦਾ ਵੀ ਮਤਲਬ ਪਸ਼ੂ ਹਮੇਸ਼ਾ ਲੈਣ ਲੱਗੇ ਅਸੀਂ ਸੋਚਿਆ ਕਰੋ ਵੀ ਕੱਲ੍ਹ ਨੂੰ ਜੇ ਅਸੀਂ ਤੋਕੜ ਗੱਭਣ ਕਰਕੇ ਜਾਂ ਤੋਕੜ ਕਰਕੇ ਵੇਚਣਾ ਤੇ ਸਾਡੇ ਅੱਧੇ ਪੈਸੇ ਨਜ਼ਦੀਕ ਕਰਦਾ ਹੋਵੇ। ਤੇ ਥਣ ਬਹੁਤ ਚੰਗਾ ਵਾ, ਇਸ ਟਾਈਮ 13-14 ਕਿਲੋ ਦੁੱਧ ਹੈਗਾ, 16 ਕਿਲੋ ਦੁੱਧ ਸੀ ਏਕੜ ਦੇ ਵਿੱਚੋਂ ਮੁੜੀ ਹੋਈ ਆ। ਮੰਡੀਆਂ ਤਾਂ ਨਾਲੇ ਬੰਦ ਨਹੀਂ ਸੀ ਬਾਈ ਕਿ ਲੱਗਦੀਆਂ?
ਉਹ ਐ ਤਾਂ dabvali ਮੰਡੀ ਲੈ ਗਏ ਤੇ ਗਾਹਕ ਆਇਆ ਕੋਈ ਨਹੀਂ।
ਠੀਕ ਆ, ਲੱਗੀ ਸੀਗੀ ਬਾਈ?
ਗਾਹਕ ਹੀ ਨਹੀਂ ਆਇਆ ਕੋਈ।
ਠੀਕ ਆ ਬਾਈ। ਤੇ ਬਾਈ ਫਿਰ ਆਹ ਜਰਸੀ ਬਾਰੇ?
ਇਹ ਜਰਸੀ ਬਾਈ ਦੂਜਾ ਸੂਆ।
ਦੂਜਾ ਸੂਆ।
ਹਾਂ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਬਾਈ ਮਾਲਕਾਂ ਦਾ ਇੱਕ ਹਫਤਾ ਪਿਆ, ਬਸ 10 ਦਿਨ ਲੈ ਜਾਣੇ ਨੇ ਵੀਰੇ ਯਾਰ।
ਲੈ ਜੂਗੀ ਵੱਛੀ ਹਜੇ ਹਨਾ?
ਤੇ ਹਾਂ, ਦੋ ਦੰਦ ਨਹੀਂ ਵੇਖੇ ਬਾਈ ਇਹਦੇ।
ਤੇ ਦੰਦੋ ਕਿਵੇਂ ਬਾਈ ਇਹ? ਠੀਕ ਹੈ, ਦੁੱਧ ਕਿੰਨਾ ਦੇ ਜੂਗੀ ਤੇਰੇ ਤੇ?
ਦੁੱਧ ਬਾਈ ਉਹਨੇ 17 ਕਿਲੋ ਚੋਇਆ ਬਾਈ, 16-17 ਕਿਲੋ ਦੁੱਧ ਚੋਇਆ ਇਹਨਾਂ ਨੇ।
ਦੇ ਦੂਗੀ ਇੰਨਾ ਵੜ, ਕੱਚੀ ਕੱਚੀ ਆ ਹਨਾ?
ਹਾਂ, ਦੋ ਬੋਰੀਆਂ ਟ੍ਰਾਂਜੈਕਸ਼ਨ ਨੇ ਪਾਈਆਂ, ਇੱਕ ਲੀਟਰ ਉਹਨੇ ਐਚ ਟੋਨ ਪਾਇਆ ਇਹਨੂੰ।
ਠੀਕ ਹੈ ਬਾਈ, ਤੇ ਕੀ ਰੇਟ ਰਹੂਗਾ ਦੀਪੇ ਬਾਈ ਇਹਦਾ?
ਹਾਂ, ਇਹ ਬਾਈ ਦੇ ਦਾਂਗੇ 67,000 ਦੀ।
67,000 ਦੀ।
ਹਾਂਜੀ, ਮਾੜਾ ਮੋਟਾ ਕਰਾਂਗੇ।
ਇਹਦੇ ਵਿੱਚੋਂ ਮਾਨਤਾਨ ਕੋਈ? ਠੀਕ, ਕੱਢੀ ਬਾਤ ਤੋਰੀ ਬਾਈ। ਲੈ ਮਿੱਤਰੋ, ਜਰਸੀ ਵੈੜ ਆ, ਟੌਪ ਦੀ ਬਰੀਡ, ਟੌਪ ਦੀ ਫੇਸ ਕੁਆਲਿਟੀ ਕਰਮਾਂ ਵਾਲੀ ਦੇ ਵਿੱਚ ਦੇਖੋ ਤੁਸੀਂ।
ਬਸ ਕੱਚੀ ਕੱਚੀ ਹੈ, ਜਦੋਂ ਤਿਆਰ ਹੋ ਗਈ ਲੇਵਾ ਫੁੱਲ ਬਣ ਜਾਣਾ।
ਕੱਚੀ ਕੱਚੀ ਆ ਹਨਾ?
ਹੂੰ।
ਵਾਕਿਆ ਹੀ ਬਾਈ। ਲਿਆ ਵੀਰੇ, ਲੈ ਮਿੱਤਰੋ, ਕੱਚੀ ਕੱਚੀ ਵੈੜ ਆ, ਕੱਲੀ ਬਣ ਕੇ ਤਿਆਰ ਹੋਊਗੀ, ਟਿਕਾਣੇ ਤੀਰ ਲਾ ਜੂਗੀ ਪੂਰੀ।
ਬੂਥੀ ਬਾਥੀ ਬਹੁਤ ਚੰਗੀ ਦੀ।
ਵਧੀਆ ਫਸਟ ਕਲਾਸ ਨਿਖਰ ਕੇ ਬਣ ਜਾਣਾ ਇਹਨੇ ਕਰਮ ਵਾਲੀ ਨੂੰ। ਲਿਓ ਵੀਰੇ,
ਇਧਰੋਂ ਦੇਖਿਆ ਸੀ।
ਲੈ ਮਿੱਤਰੋ, ਦੇਖ ਸਕਦੇ ਹੋ ਬਈ ਬਰੀਕੀ ਬਰੂਕੀ ਵੈੜ ਦੇ ਵਿੱਚ ਪੂਰੀ ਚੰਗੀ ਆ।
ਆਪਦਾ।
ਇਹਦਾ ਰੇਟ 67,000 ਰੁਪਈਆ ਵਾ। ਇਹ ਦੋ ਜਾਨਵਰ ਆ ਬਾਈ ਦੀਪੇ ਦੇ ਕੋਲੇ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਛੀਨਾ ਫਾਰਮ ਦੇ ਉੱਤੇ।
ਹਾਂ, ਨੰਬਰ 94655 15741।
ਨੰਬਰ ਦੀਪੇ ਬਾਈ? ਜੀ। 94655 15741।
ਹਾਂਜੀ, 15741।
94655 15741 ਇਹ ਨੰਬਰ ਆ ਬਾਈ ਦਾ, ਗੱਲਬਾਤ ਕਰ ਲਿਓ। ਧੰਨਵਾਦ।